Good morning guys, welcome to back. ਅੱਜ ਆ ਸਾਡਾ ਨਿਊ ਬਲੌਗ। ਅਸੀਂ ਲੱਗੇ ਆ ਬਲੌਗ ਕਰਨ 3 ਵਜੇ ਸ਼ੁਰੂ ਤੇ। ਹਾਂ, ਦੱਸੋ। ਉਹ ਬਾਅਦ ਚ ਦੱਸੂੰਗੀ। ਬੁਰਕੀ ਫੜੋ। ਮੇਰਾ ਪੁੱਤ ਖਾ ਰਿਹਾ ਲੱਛਾ ਪਰੌਂਠਾ। ਮੇਰਾ ਪੁੱਤ ਲੱਛਾ ਪਰੌਂਠਾ ਜਮਾਂ ਹੀ ਸੁੱਕਾ ਖਾ ਰਿਹਾ, ਦੇਸੀ ਘਿਓ 'ਚ ਬਣਾਇਆ ਹੋਇਆ, ਨਾ ਉੱਤੇ ਮੱਖਣ, ਨਾ ਮਲਾਈ, ਨਾ ਦਹੀਂ, ਨਾ ਕੁਛ ਨਹੀਂ ਖਾਂਦਾ, ਨਾ ਦਾਲ ਸਬਜ਼ੀ ਖਾਂਦਾ। ਸਬਜ਼ੀ ਸਿਰਫ ਆਲੂ ਦੀ ਖਾਂਦਾ। ਆਲੂ ਦੀ ਸਬਜ਼ੀ ਨਾ ਸਵੇਰੇ ਬਣਾ ਕੇ ਦਊਂਗੀ ਸਕੂਲ ਜਾਣ ਲੱਗੇ ਨੂੰ। ਸਕੂਲ ਜਾਣਾ ਪੁੱਤ, ਪੇਪਰ ਰਹਿੰਦੇ ਨੇ ਹਜੇ ਥੋੜ੍ਹੇ ਜਿਹੇ। ਪੇਪਰ ਕਰੇਗਾ ਤਾਂ ਹੀ ਛੁੱਟੀਆਂ ਮਿਲਣਗੀਆਂ, ਵਿਆਹ 'ਚ ਨਹੀਂ ਛੁੱਟੀਆਂ ਨਹੀਂ ਮਿਲਣੀਆਂ, ਫਿਰ ਆਪਾਂ ਵਿਆਹ ਕਿਵੇਂ ਜਾਣਾ? ਜਿਵੇਂ ਤੁਹਾਨੂੰ ਪਤਾ ਹੀ ਆ ਵੀ ਅਸੀਂ ਜਾਣਾ ਵਿਆਹ ਤੇ, ਕੁਛ ਦਿਨਾਂ ਤੱਕ ਅਸੀਂ ਵਿਆਹ ਜਾਣਾ ਅੰਮ੍ਰਿਤਸਰ। ਜਦ ਲਾਈਵ ਦੇ ਵਿੱਚ ਅਸੀਂ ਦੱਸਿਆ ਹੀ ਸੀ ਵੀ ਕਿਸ ਤਰੀਕ ਨੂੰ ਜਾਣਾ, ਕਦੋਂ ਜਾਣਾ। ਉਹਦੀਆਂ ਵਿਆਹ ਦੀਆਂ ਅਸੀਂ ਤਿਆਰੀਆਂ ਤੁਰੀਆਂ ਕਰ ਰਹੇ ਹਾਂ, ਕੁਛ ਕਰ ਲਈਆਂ, ਕੁਛ ਕਰਨੀਆਂ ਨੇ। ਮੈਂ ਹੁਣ ਲੱਗੀ ਸੀ ਜੋਤ ਪੁੱਤ ਨੂੰ ਬਣਾ ਕੇ ਲੱਛਾ ਪਰੌਂਠਾ ਖਵਾਉਣ। ਤੇ ਘਰ ਦੇ ਕੰਮ ਕੁਮ ਕਰ ਲਏ, ਥੋੜ੍ਹੇ ਜਿਹੇ ਰਹਿ ਗਏ ਬਸ। ਉੱਧਰ ਕੱਪੜੇ ਪਏ ਨੇ ਮੰਜੇ ਦੇ ਉੱਤੇ, ਜਿਹੜੇ ਮੈਂ ਰੈਕ ਤੋਂ ਉਤਾਰੇ ਨੇ ਦੋਨਾਂ ਰੈਕਾਂ ਤੋਂ। ਦੂਜਾ ਰੈਕ ਵੀ ਮੈਂ ਖੋਲ੍ਹਤਾ ਸੀ ਉਸ ਦਿਨ, ਜਿਸ ਦਿਨ ਮੈਂ ਕੰਬਲ ਸੁੱਕਣੇ ਪਾਏ ਸੀ ਧੋ ਕੇ। ਉੱਠੋ ਪੁੱਤ, ਬੈਠ ਕੇ ਰੋਟੀ ਖਾਓ ਜੋਤਾ। ਜਿੱਦਣ ਕੰਬਲ ਧੋਤਾ ਸੀ, ਫਿਰ ਦੂਜੇ ਰੈਕ ਦੇ ਉੱਤੇ ਕੱਪੜੇ ਹੋਰ ਪਾਉਣ ਵਾਲੇ ਪਾਏ ਹੋਏ ਸੀਗੇ, ਉੱਥੇ ਥਾਂ ਨਹੀਂ। ਫਿਰ ਦੂਜਾ ਰੈਕ ਪਿਆ ਸੀ ਜਿਹੜਾ, ਮੈਂ ਦੂਜਾ ਰੈਕ ਖੋਲ੍ਹ ਕੇ ਉਹਦੇ 'ਚ ਕੰਬਲ ਸੁੱਕਣੇ ਪਾਤਾ। ਉਸ ਦਿਨ ਤਾਂ ਖੋਲ੍ਹ ਕੇ ਰੱਖੇ ਸੀ, ਬੰਦ ਨਹੀਂ ਕੀਤਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਪਾਣੀ, ਪਾਣੀ ਉਹ ਟੇਬਲ ਤੇ ਪਿਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਵੀ ਉਹ ਕਰਦੇ ਆ, ਕੱਪੜੇ ਕੁੱਪੜੇ ਕਈ ਵਾਰ ਜ਼ਿਆਦਾ ਸੁੱਕਣੇ ਪੈ ਜਾਂਦੇ ਨੇ। ਤੇ ਉਹ ਪਏ ਮੇਰੇ ਪੁੱਤ ਦੇ ਸੂਟ, ਮੈਂ ਲੈ ਕੇ ਆਈ ਆਪਦੇ ਜੋਤੇ ਪੁੱਤ ਦੇ ਸੂਟ। ਮੈਂ ਬਲੌਗ ਬਣਾ ਲਿਆ ਉਹਨਾਂ ਦਾ, ਦਿਖਾ ਦੇ। ਜੋਤੇ ਲਈ ਇੱਕ ਜੀਨ ਲਈ ਆ, ਦੋ ਟੌਪ ਲਏ ਨੇ ਤੇ ਚਾਰ ਪੰਜ ਟੀ-ਸ਼ਰਟਾਂ, ਪੰਜ ਟੀ-ਸ਼ਰਟਾਂ ਕਾਕੇ ਲਈ ਲਈਆਂ ਨੇ। ਪੰਜ ਟੀ-ਸ਼ਰਟਾਂ ਕਾਕੇ ਲਈ ਲਈਆਂ ਨੇ, ਉਹ ਪਈਆਂ ਨੇ, ਉਹ ਤੁਹਾਨੂੰ ਬਾਅਦ ਚ ਦਿਖਾਉਣੀ ਆ ਮੈਂ। ਮੇਰੀ ਬਾਂਹ ਆਕੜ ਗਈ ਇੱਧਰੋਂ। ਤੇਰੇ ਨਹੀਂ ਸਮਝ ਚ ਆਉਣਾ, ਤੂੰ ਆ ਜਾ ਜੋਤਾ, ਰੋਟੀ ਖਾ ਲੈ ਪਹਿਲਾਂ। ਆਹ ਦੇਖੋ ਜੋਤੇ ਦਾ ਟੌਪ। ਇਹ ਵਾਲਾ ਸਵੇਰੇ ਚੇਂਜ ਕਰਕੇ ਆਉਂਗੀ। ਇਹਦੇ ਨਾਲ ਦਾ ਇੱਕ ਹੋਰ ਦੇਖੇ ਸੀ ਨਾ ਜਿਹੜਾ, ਉਹ ਲਿਆਉਂਗੀ, ਮੈਨੂੰ ਕਲਰ ਨਹੀਂ ਪਸੰਦ ਆਇਆ। ਨਹੀਂ, ਉਹ ਦੂਜਾ ਵੀ ਟੌਪ ਦਿਖਾ ਦੇ ਹੁਣ। ਮੈਂ ਵੈਸੇ ਤਾਂ ਚੇਂਜ ਨਹੀਂ ਕਰਨਾ, ਮਤਲਬ ਇਹਦੇ ਨਾਲ ਦਾ ਸੇਮ ਕਲਰ ਲਿਆ ਦੋ, ਥੋੜ੍ਹਾ ਜਿਹਾ ਹੋਰ ਲਿਆ ਦੂੰਗਾ।
ਨਹੀਂ, ਆਹ ਨਹੀਂ ਕਰਨਾ।
ਚੱਲ ਠੀਕ ਆ, ਇਹੀ ਰੱਖ ਲਈ ਭਾਈ, ਰੱਖ ਲਈ।
ਦੇਖੋ।
ਬੁਰਕੀ ਵੀ ਫੜ। ਇੱਕ ਆਹ ਟੌਪ ਲੈ ਕੇ ਆਈ ਆ ਮੈਂ।
ਫਰੋਕ ਆ ਇਹ ਟੌਪ, ਫਰੋਕ। ਬਹੁਤ ਸੋਹਣੇ ਪਏ ਸੀ ਉੱਥੇ, ਜਿਵੇਂ ਦੇ ਕੱਪੜੇ ਪਾਉਂਦੀ ਹੈ ਨਾ, ਸ਼ੋਰਟ ਡਰੈਸ, ਇੰਨੇ ਸੋਹਣੇ ਸੋਹਣੇ ਪਏ ਸੀ, ਪਰ ਇਹ ਘਰੇ ਸੀ ਕਿ ਮੈਂ ਇਕੱਲੀ ਹੀ ਗਈ ਸੀਗੀ, ਇਹ ਨਾਲ ਨਹੀਂ ਸੀ। ਨਾਲ ਹੁੰਦੀ ਫਿਰ ਕਾਫੀ ਲੈ ਲੈਣੇ ਸੀਗੇ। ਮੈਂ ਕਿਹਾ ਵੀ ਚੱਲ ਦੋ ਲੈ ਜਾਣੀ, ਜੇ ਪਸੰਦ ਆ ਗਿਆ ਠੀਕ ਆ। ਇਹ ਪੈਂਟ ਦੇਖ ਲਓ ਮੇਰੇ ਪੁੱਤ ਦੀ। ਠੀਕ ਆ ਪੈਂਟ। ਲੈ ਫੜ, ਉਧਰੋਂ ਬਾਂਹ ਨਹੀਂ ਘੁੰਮਦੀ ਗੀ। ਅੱਗੇ ਮੇਰੀ ਬਾਂਹ 'ਚ ਬਹੁਤ ਦਰਦ ਹੋ ਰਹੀ ਆ। ਫੜ ਰੋਟੀ ਫੜ ਤੂੰ। ਉਹ ਕਾਕੇ ਦੀਆਂ ਟੀ-ਸ਼ਰਟਾਂ ਲੈ ਕੇ ਆਈ ਆਂ, ਪੰਜ ਟੀ-ਸ਼ਰਟਾਂ ਕਾਕੇ ਵਾਸਤੇ ਲੈ ਕੇ ਆਈ ਆਂ। ਉਹ 'ਚੋਂ ਦੋ ਮੈਂ ਲਊਂਗੀ, ਤਿੰਨ ਕਾਕੇ ਨੂੰ ਦਊਂਗੀ, ਉਹ ਮੈਂ ਬਾਅਦ 'ਚ ਦਿਖਾਊਂਗੀ ਤੁਹਾਨੂੰ। ਖਿਲਾਰ ਕੇ ਰੱਖਦੇ ਕੱਪੜੇ ਆਪਦੇ, ਇੱਥੇ ਸੋਫੇ ਤੇ ਰੱਖੇ ਹੋਣੇ ਸੀ, ਮੈਂ ਹੁਣ ਬੈੱਡ ਖਾਲੀ ਕੀਤਾ। ਉਹ ਤਾਂ ਸੋਫੇ ਤੋਂ ਲਿਆ ਕੇ ਖਿਲਾਰ ਕੇ ਰੱਖਦੇ ਆ। ਪੈਂਟ ਪਈ ਆ, ਇੱਕ ਟੌਪ ਉਹ ਪਿਆ, ਇੱਕ ਉਹ ਪਿਆ। ਹੈ ਕੋਈ ਬੰਦੇ ਦਾ ਉਹ?
ਆ ਟੌਪ ਹੈ।
ਇਹ ਪੈਂਟ ਆ, ਟੌਪ ਦੂਜੇ ਪਏ ਨੇ। ਅੱਛਾ, ਗੱਲ ਕੋਈ ਵੀ ਕਰੋ, ਗੱਲ ਨਹੀਂ ਭੁੰਜੇ ਡਿੱਗਣ ਦਿੰਦਾ ਬੰਦਾ ਸਾਡਾ, ਗੱਲ ਨਾਲੋਂ ਨਾਲ, ਨਾਲੋਂ ਨਾਲ ਗੱਲ ਕਰਦਾ। ਐਤਕੀਂ ਵਿਆਹ ਸਾਨੂੰ ਬਹੁਤ ਆ ਰਹੇ ਨੇ। ਇੱਕ ਵਿਆਹ ਹੋਣਾ ਕੁਛ ਦਿਨਾਂ ਤੱਕ, ਇਹੀ ਕੁਛ 4-5 ਦਿਨਾਂ ਦੇ ਵਿੱਚ ਵਿੱਚ ਸਾਨੂੰ ਵਿਆਹ ਹੈ। ਉਧਰ ਜੋਤ ਦੇ ਪੇਪਰ ਚੱਲਦੇ ਨੇ। ਹਾਂ, ਮੈਂ ਉਧਰ ਦੇਖ ਰਹੀ ਹਾਂ, ਕੈਮਰੇ ਦੇ ਵਿੱਚ ਹੀ ਦੇਖ ਰਹੀ ਹਾਂ ਮੈਂ। ਇੱਕ 4-5 ਦਿਨਾਂ ਦੇ ਵਿੱਚ ਵਿਆਹ ਹੈ ਅੰਮ੍ਰਿਤਸਰ, ਅਸੀਂ ਅੰਮ੍ਰਿਤਸਰ ਜਾਣਾ। ਉਸ ਤੋਂ ਬਾਅਦ ਫਿਰ ਕਰਵਾ ਚੌਥ, ਕਰਵਾ ਚੌਥ ਵਾਲੇ ਦਿਨ ਵਿਆਹ ਹੈ। ਕਰਵਾ ਚੌਥ ਰੱਖ ਕੇ ਭੁੱਖੇ ਰਹਿ ਕੇ ਵਿਆਹ ਦੇਖਣਾ ਪੈਣਾ ਸਾਨੂੰ, ਠੀਕ ਆ। ਕਰਵਾ ਚੌਥ ਵਾਲੇ ਦਿਨ ਵਿਆਹ ਹੈ, ਫਿਰ ਦੀਵਾਲੀ ਤੋਂ ਕੁਛ ਦਿਨਾਂ ਬਾਅਦ ਵਿਆਹ ਹੈ। ਉਹਦਾ ਬਹੁਤ ਹੀ ਜ਼ਿਆਦਾ ਦੂਰ ਆ, ਬਹੁਤ ਦੂਰ ਜਾਣਾ ਪੈਣਾ ਸਾਨੂੰ, ਜਿਹੜਾ ਦੀਵਾਲੀ ਤੋਂ ਬਾਅਦ ਉਹ ਵਿਆਹ ਹੈ। ਬਾਕੀ ਦੇਖਦੇ ਆ, ਉਹ ਪੱਕਾ ਨਹੀਂ ਕਹਿੰਦੀ ਜਾਇਆ ਗਿਆ ਠੀਕ ਆ, ਨਹੀਂ ਜਾਇਆ ਗਿਆ ਤਾਂ ਮੈਂ ਬਾਅਦ ਚੋਂ ਚਲੀ ਜਾਊਂਗੀ ਜੇ ਹਿੰਮਤ ਪਈ।
ਉਹ ਦੇਖੋ।
ਕਿਉਂਕਿ ਸਫ਼ਰ ਬਹੁਤ ਜ਼ਿਆਦਾ ਲੰਬਾ ਹੋ ਜਾਣਾ ਤੇ ਠੰਡ ਵੀ ਆ ਜਾਣੀ ਤੇ ਜੋਤ ਨੂੰ ਲੈ ਕੇ ਇੰਨਾ ਲੰਬਾ ਸਫ਼ਰ ਹੈ। ਕੁੜੀ ਕੀ ਕਰੀ ਜਾਂਦੀ ਆ? ਜੋਤ ਨੂੰ ਲੈ ਕੇ ਇੰਨਾ ਲੰਬਾ ਸਫ਼ਰ ਕਰਨਾ ਮੈਨੂੰ ਥੋੜ੍ਹਾ ਮੁਸ਼ਕਿਲ ਲੱਗਦਾ। ਮੇਰੇ ਤੋਂ ਵੀ ਫਿਰ ਜ਼ਿਆਦਾ ਠੰਡ ਨਹੀਂ ਬਰਦਾਸ਼ਤ ਹੁੰਦੀ, ਕਿਉਂਕਿ ਉਹ ਸਾਈਡ ਠੰਡ ਬਹੁਤ ਹੀ ਜ਼ਿਆਦਾ ਠੰਡ ਹੁੰਦੀ ਆ। ਦੀਵਾਲੀ ਤੋਂ ਪਤਾ ਨਹੀਂ ਕਿੰਨੇ ਕੁ ਦਿਨ ਬਾਅਦ ਕਹਿੰਦੇ ਸੀ ਉਦਣ, ਦੀਵਾਲੀ ਤੋਂ ਬਾਅਦ ਵਿਆਹ ਹੈ। ਇੱਕ ਕਰਵਾ ਚੌਥ ਤੇ ਇੱਕ ਹੁਣ ਕੁਛ ਦਿਨਾਂ ਦੇ ਵਿੱਚ ਵਿੱਚ, 4-5 ਦਿਨਾਂ ਦੇ ਵਿੱਚ ਵਿੱਚ ਅੰਮ੍ਰਿਤਸਰ ਵਿਆਹ ਆ ਗਿਆ। ਮੈਂ ਤਾਂ ਜੋਤਾ ਜਾਵਾਂਗੇ, ਕਾਕੇ ਨੇ ਜਾਣਾ ਨਹੀਂ। ਕਾਕੇ ਦਾ ਦੀਵਾਲੀ ਦਾ ਕਰਕੇ ਕੰਮ ਬਹੁਤ ਜ਼ਿਆਦਾ।
ਤੇ ਕਾਕੇ ਦੇ ਬਾਊ ਨੇ ਕਾਕੇ ਨੂੰ ਜਾਣ ਨਹੀਂ ਦੇਣਾ। ਕਾਕਾ ਤਾਂ ਘਰੇ ਵੀ ਨਹੀਂ ਆਉਂਦਾ, ਘਰੇ ਬਹੁਤ ਘੱਟ ਹੀ ਆਉਂਦਾ, ਵੇਲਾ ਕੁਵੇਲਾ ਕਰਕੇ ਹੀ ਆਉਂਦਾ, ਉਹ ਵੇਲੇ ਕੁਵੇਲੇ ਹੀ ਆਉਂਦਾ। ਤੇ ਹੁਣ ਕਾਕਾ ਦੀਵਾਲੀ ਤੋਂ ਕਈ ਕਈ ਦਿਨ, ਦੀਵਾਲੀ ਤੋਂ 10, 15, 20 ਦਿਨ ਬਾਅਦ ਹੀ ਘਰ ਵੜੂਗਾ ਕਿ ਦਿਨੇ ਆ ਜਾਂਦਾ, ਗੇੜਾ ਗੂੜਾ ਲਾ ਜਾਂਦਾ, ਜਿੱਦਾਂ ਰਾਤ ਨੂੰ ਨਾ ਆਵੇ। ਜੇ ਰਾਤ ਨੂੰ ਆਉਂਦਾ ਤਾਂ ਬਹੁਤ ਹਨੇਰੇ ਆਉਂਦਾ। ਕੰਮ ਉਹਨਾਂ ਦਾ ਬਹੁਤ ਜ਼ਿਆਦਾ ਹੈ ਇਸ ਵਕਤ ਦੀਵਾਲੀ ਦਾ ਕਰਕੇ।
ਮੰਮਾ।
ਹਾਂ।
ਤੈਨੂੰ ਪਤਾ ਅੱਜ ਮੈਂ ਕਿਵੇਂ ਪਾ ਕੇ ਜਾਊਂਗਾ? ਇਹਨੂੰ।
ਹਾਏ ਮੇਰਾ ਪੁੱਤ, ਇਹਨੂੰ ਘਰੇ ਲਾ ਲਾ, ਘਰੇ ਪਾ ਲਾ, ਇਹਨੂੰ ਘਰੇ ਹੰਢਾ ਦੇ। ਮੈਂ ਹੋਰ ਲਿਆ ਦਿੰਦੀ ਹਾਂ ਕੱਲ੍ਹ ਨੂੰ, ਫਿਰ ਮੈਂ ਮਾਰਕੀਟ ਜਾਣਾ, ਦੋ ਚਾਰ ਹੋਰ ਲਿਆਉਂਗੀ ਕੱਲ੍ਹ ਨੂੰ।
ਫਿਰ ਮੈਂ ਫੇਰ ਨਾਨੀ ਕੇ ਲਾ ਲੂੰਗੀ।
ਹਾਂ, ਤੂੰ ਫੇਰ ਮੇਰੀ ਬਾਂਹ ਟੁੱਟ ਗਈ ਆ।
ਹਾਂ।
ਮੈਂ ਗਈ ਸੀ ਮਾਰਕੀਟ, ਮਾਰਕੀਟ ਤੋਂ ਲੈ ਕੇ ਆਈ ਹਾਂ ਆਉਂਦੀ ਹੋਈ ਪੰਜ ਟੀ-ਸ਼ਰਟਾਂ। ਮੈਂ ਕਿਹਾ ਤਿੰਨ ਕਾਕੇ ਨੂੰ ਦੇ ਦੂੰਗੀ, ਦੋ ਮੈਂ ਪਾ ਲੂੰਗੀ, ਇਹ 'ਚੋਂ ਜਿਹੜੀਆਂ ਵੀ ਮੈਨੂੰ ਸਹੀ ਲੱਗੀਆਂ। ਫਿਲਹਾਲ ਮੈਂ ਪੰਜੇ ਪਾ ਕੇ ਦੇਖ ਲਈਆਂ ਸਾਰੀਆਂ ਟੀ-ਸ਼ਰਟਾਂ, ਬਹੁਤ ਵਧੀਆ ਨੇ, ਸਟ੍ਰੈਚੇਬਲ ਆ ਕੱਪੜਾ, ਸਟ੍ਰੈਚੇਬਲ ਨੇ ਤੇ ਬਹੁਤ ਜ਼ਿਆਦਾ ਸੋਹਣੀਆਂ ਨੇ ਪੰਜੇ, ਮੈਨੂੰ ਬਹੁਤ ਪਸੰਦ ਆਈਆਂ। ਪਰ ਦੇਖਦੇ ਹਾਂ ਕਾਕਾ ਇਹ 'ਚੋਂ ਕਿਹੜੀਆਂ ਪਸੰਦ ਕਰੂਗੀ, ਉਹਨੂੰ ਕਹੂੰਗੀ ਕਿ ਤਿੰਨ ਤੂੰ ਲੈ ਲਾ, ਦੋ ਮੈਨੂੰ ਦੇ ਦੇ। ਦੇਖੋ ਹੁਣ ਕਿਹੜੀਆਂ ਪਸੰਦ ਕਰਦਾ। ਤੇ ਸਾਰੀਆਂ ਨਾ ਪਲੇਨ ਹੀ ਨੇ, ਬੈਕ ਸਾਈਡ ਤੋਂ ਸਿੰਪਲ ਨੇ। ਸਿਰਫ ਇੱਕ ਟੀ-ਸ਼ਰਟ ਆ ਆਹ ਵਾਲੀ ਜਿਹਦੇ ਬੈਕ 'ਤੇ ਵੀ ਡਿਜ਼ਾਈਨ ਆ। ਕਾਕੇ ਨੂੰ ਐਵੇਂ ਦੀਆਂ ਟੀ-ਸ਼ਰਟਾਂ ਪਸੰਦ ਨੇ ਜ਼ਿਆਦਾ। ਦੂਸਰੀਆਂ ਚਾਰ ਲੈ ਕੇ ਮੈਂ ਗਲਤੀ ਕੀਤੀ, ਉਹਨਾਂ ਨੂੰ ਵੀ ਮੈਂ ਐਵੇਂ ਹੀ ਲੈਣਾ ਸੀ। ਇਕੱਲੇ ਕਾਕੇ ਵਾਸਤੇ ਨਹੀਂ ਕੱਪੜੇ ਖਰੀਦੇ ਮੈਂ, ਜੋਤ ਪੁੱਤਰ ਲਈ ਵੀ ਲਏ ਨੇ। ਆਹ ਦੋ ਟੌਪ ਲਏ ਨੇ, ਇੱਕ ਆਹ ਟੌਪ ਲਿਆ, ਇੱਕ ਮੈਂ ਜੀਨ ਲਈ ਆ। ਮੈਨੂੰ ਟੌਪ ਵਧੀਆ ਲੱਗੇ, ਸੋਹਣੇ ਲੱਗੇ। ਭਾਲੂ ਜਿਹੜੇ ਉਹਨੂੰ ਐਵੇਂ ਦੀਆਂ ਚੀਜ਼ਾਂ ਪਸੰਦ ਨੇ। ਇੱਕ ਆਹ ਟੌਪ ਲਿਆ, ਇਕੱਲੇ ਕਾਕੇ ਲਈ ਨਹੀਂ, ਜੋਤ ਲਈ ਵੀ ਕੱਪੜੇ ਲਏ ਨੇ। ਆਹ ਟੀ-ਸ਼ਰਟ ਹੈ ਨਾ ਕਾਕੇ ਦੀਆਂ, ਮੈਂ ਮਤਲਬ ਪਾ ਕੇ ਦੇਖੀਆਂ ਸੀ। ਇਹ 'ਚ ਤਿੰਨ ਕਾਕੇ ਨੂੰ ਦਊਂਗੀ, ਦੋ ਮੈਂ ਲਊਂਗੀ। ਆਹ ਸਟਿੱਕਰ ਸਟੂਕਰ ਉਤਾਰ ਕੇ ਸਿੱਟੇ ਪਏ ਨੇ ਟੀ-ਸ਼ਰਟਾਂ ਦੇ, ਜੋਤ ਦੀ ਪੈਂਟ ਦਾ, ਬਾਕੀ ਇੱਥੇ ਹੋਣੇ ਨੇ। ਹਾਂ, ਇਹਨੇ ਖਿਲੌਣੇ ਖਿਲਾਣੀਆਂ 'ਚ ਰੱਖੇ ਹੋਣਗੇ ਆਪਦੇ। ਸਟਿੱਕਰ ਤਾਂ ਅਸੀਂ ਪਹਿਲਾਂ ਉਤਾਰਦੇ ਹਰੇਕ ਚੀਜ਼ ਦਾ।
देखो।
हाँ।
जो ਐਵੇਂ है ना, इसका मतलब ਅਸੀਂ ਅਮੀਰ ਹੋ ਜਾਗੇ।
ਹਾਂ। ਸੱਚੀ?
हाँ, देखो।
ਓ ਭਾਈ ਸ਼ਾਹ, ਆਹ ਦੇਖੋ ਭਾਈ, ਫੋਨ ਦੇ ਵਿੱਚ ਦੱਸਿਆ ਜਿਹਦੇ ਹੱਥ ਦੇ ਉੱਤੇ ਐਵੇਂ ਦੀ ਰੇਖਾ, ਉਹ ਬੰਦਾ ਅਮੀਰ ਹੋ ਜਾਊਗਾ। ਹੁਣ ਜੋਤਾ ਕਹਿੰਦੀ ਤੇਰੇ ਹੈਗਾ ਮੈਂ?
ਹਾਂ।
ਫਿਰ ਤੂੰ ਅਮੀਰ ਹੋ ਜਾਏਗਾ।
ਤੂੰ ਵੀ ਸਾਹਮਣੇ ਤੇ ਦੇਖੋ।
ਮੇਰੇ ਤਾਂ ਹੈ ਹੀ ਨਹੀਂ।
ਹੈਗਾ।
ਮੇਰੇ ਤਾਂ ਟੁੱਟੀਆਂ ਫੁੱਟੀਆਂ ਰੇਖਾਂ ਨੇ ਸਾਰੀਆਂ। ਜੋਤੇ ਨੇ ਵੀ ਸਟਿੱਕਰ ਤਾਂ ਉਤਾਰਤੇ ਸੀਗੇ ਕਿਉਂਕਿ ਜੋਤੇ ਨੇ ਉਹ ਦੇਖਿਆ ਸੀਗਾ, ਪੈਂਟ ਪੁੰਟ ਪਾ ਕੇ ਦੇਖੀ ਸੀ। ਜੋਤੇ ਨੇ ਵੀ ਸਾਰੇ ਕੱਪੜੇ ਪਾ ਕੇ ਦੇਖੇ ਸੀ ਆਪਦੇ। ਮੈਂ ਪੰਜੇ ਟੀ-ਸ਼ਰਟਾਂ ਪਾ ਕੇ ਦੇਖੀਆਂ ਤੇ ਦੋ ਟੀ-ਸ਼ਰਟਾਂ ਮੈਨੂੰ ਬਹੁਤ ਜ਼ਿਆਦਾ ਪਸੰਦ ਆਈਆਂ, ਉਹ ਮੈਂ ਰੱਖੂੰਗੀ। ਤਿੰਨ ਟੀ-ਸ਼ਰਟਾਂ ਦਊਂਗੀ ਮੈਂ ਕਾਕੇ ਨੂੰ। ਜੋਤੇ ਨੇ ਪੈਂਟ ਪਾ ਕੇ ਦੇਖੀ ਸੀ, ਟੌਪ ਪਾ ਕੇ ਦੇਖੇ, ਬਹੁਤ ਸੋਹਣੇ ਆਏ ਨੇ, ਬਹੁਤ ਵਧੀਆ ਆਏ, ਬਸ ਇੱਕ ਮੈਨੂੰ ਪਸੰਦ ਨਹੀਂ ਆਇਆ। ਇਹ ਕਹਿੰਦੀ ਚੇਂਜ ਨਹੀਂ ਕਰਨਾ। ਮੈਂ ਕਿਹਾ ਚੱਲ ਘਰੇ ਲਾ ਲਾ, ਹੈ ਨਾ, ਦੋ ਚਾਰ ਵਾਰ ਪਾ ਕੇ ਹੰਢਾ ਦੇ ਘਰੇ।
ਚਲੋ, ਹੁਣ ਅਸੀਂ ਸੌਂਦੇ ਹਾਂ ਥੋੜ੍ਹਾ ਚਿਰ ਤੇ ਸ਼ਾਮ ਨੂੰ ਉੱਠਾਂਗੇ ਅਸੀਂ 8, 8:30 ਵਜੇ। ਸ਼ਾਮ ਕੀ, ਰਾਤ ਹੀ ਹੋ ਜਾਣੀ ਆ, ਰਾਤ ਨੂੰ 8, 8:30 ਵਜੇ ਉੱਠਾਂਗੇ। ਥੋੜ੍ਹਾ ਜਿਹਾ ਇਹਨੂੰ ਸਵਾਉਣੀ ਆ, ਸਕੂਲੋਂ ਥੱਕ ਕੇ ਆਉਂਦੀ ਆ। ਅੱਜ ਤਾਂ ਵੈਸੇ ਚਲੋ ਸਕੂਲ ਗਈ ਨੀ ਗੀ। ਹਾਂ, ਅੱਜ ਛੁੱਟੀ ਸੀਗੀ ਇਹਦੀ, ਅੱਜ ਤਾਂ ਸਕੂਲ ਗਈ ਨਹੀਂ ਤੇ ਵੈਸੇ ਸਕੂਲੋਂ ਥੱਕ ਥੁੱਕ ਕੇ ਆਉਂਦੀ। ਇਸ ਵੇਲੇ ਨੂੰ ਮੈਂ ਸਕੂਲੋਂ ਆਈ ਨੂੰ ਸਵਾ ਦੇਣੀ ਹੁੰਦੀ ਆ ਥੋੜ੍ਹਾ ਚਿਰ। ਸੌਂਦੀ ਸਾਂਦੀ ਤਾਂ ਕਦੇ ਹੀ ਆ ਇਹ। ਕੱਲ੍ਹ ਨੂੰ ਪੇਪਰ ਕਰਨਾ। ਸੌਂਦੀ ਤਾਂ ਕਦੇ ਹੀ ਆ ਵੈਸੇ ਤਾਂ, ਸਾਰਾ ਦੁਪਹਿਰ ਹੀ ਫਿਰਦੀ ਰਹਿੰਦੀ, ਮੈਂ ਹੀ ਲੇਟਦੀ ਹੁੰਦੀ ਆ। ਰਾਤ ਨੂੰ ਵੀ ਨਹੀਂ ਸੌਂਦੀ ਗੀ। ਰਾਤ ਨੂੰ ਵੀ ਮੈਂ ਬਸ ਸੋ ਜਾਣਾ ਹੁੰਦਾ, ਇਹ ਮੇਰੇ ਸਿਰਹਾਣੇ ਬੈਠੀ ਫੋਨ ਚਲਾਈ ਜਾਂਦੀ ਆ ਸਾਰੀ ਰਾਤ। ਤੇ ਹੁਣ ਕੱਲ੍ਹ ਨੂੰ ਛੁੱਟੀ ਨਹੀਂ, ਕੱਲ੍ਹ ਨੂੰ ਪੇਪਰ ਆ। ਚੈਨੀ ਟੁੱਟ ਜਾਣੀ ਆ ਜੋ ਕੁਛ ਤੂੰ ਕਰ ਰਹੀ ਆ। ਚੈਨੀ ਨੂੰ ਖਿੱਚ ਕੇ ਗੋਡੇ 'ਚ ਪਾ ਰਹੀ ਆ। ਕੱਲ੍ਹ ਨੂੰ ਜਾ ਕੇ ਪੇਪਰ ਕਰਕੇ ਆ।
ਮੈਂ ਬੈਠਾ।
ਹਾਂ, ਕੱਲ੍ਹ ਨੂੰ ਪੇਪਰ ਕਰਕੇ ਆ, ਫਿਰ ਛੇਤੀ ਛੇਤੀ ਮੈਡਮਾਂ ਦਾ ਛੁੱਟੀਆਂ ਲੈ, ਫਿਰ ਆਪਾਂ ਪ੍ਰਿਯੰਕਾ ਕੇ ਵਿਆਹ ਨਹੀਂ ਦੇਖਣ ਜਾਣਾ? ਅੰਮ੍ਰਿਤਸਰ ਵਿਆਹ ਦੇਖਣ ਜਾਣਾ ਮੇਰੇ ਪੁੱਤ ਨੇ। ਹਜੇ ਕੰਫਿਊਜ਼ ਜਿਹੇ ਆ, ਸਮਝ ਨਹੀਂ ਆਉਂਦੀ ਵੀ ਜਾਈਏ ਕਾਹਦੇ ਤੇ। ਇੱਕ ਮਨ ਟ੍ਰੇਨ ਤੇ ਜਾਈਏ, ਇੱਕ ਬੱਸ ਤੇ ਜਾਈਏ, ਇੱਕ ਮਨ ਕਰਦਾ ਗੱਡੀ ਕਰ ਲਈਏ, ਗੱਡੀ ਤੇ ਜਾਈਏ, ਸਮਝ ਨਹੀਂ।
ਐਰੋਪਲੇਨ।
ਐਰੋਪਲੇਨ ਕਰਦੀ ਆ, ਮੈਂ ਮੋਦੀ ਨੂੰ ਫੋਨ ਕਰਦੀ ਆ, ਰੁਕ ਜਾ, ਉਹਨੂੰ ਕਹਿੰਦੀ ਐਰੋਪਲੇਨ ਭੇਜ ਦੇ, ਅਸੀਂ ਅੰਮ੍ਰਿਤਸਰ ਵਿਆਹ ਜਾਣਾ। ਮੋਦੀ ਮੰਤਰੀ ਆ ਮੋਦੀ, ਫਿਰ ਐਰੋਪਲੇਨ ਉਹੀ ਭੇਜੂਗਾ, ਮੋਦੀ ਕੋਲੇ ਆ ਐਰੋਪਲੇਨ। ਮੈਂ ਕੰਫਿਊਜ਼ ਆ, ਟ੍ਰੇਨ 'ਚ ਜਾਵਾਂ, ਬੱਸ 'ਚ ਜਾਵਾਂ ਜਾਂ ਮੈਂ ਗੱਡੀ ਕਰ ਲਾਂ। ਤੇ ਮੇਰੀ ਕੁੜੀ ਕਹਿੰਦੀ ਐਰੋਪਲੇਨ ਦੇ ਵਿੱਚ ਜਾਣਾ। ਮੈਂ ਕਿਹਾ ਚੱਲ ਫਿਰ ਭਾਈ ਆਪਾਂ ਮੋਦੀ ਨੂੰ ਫੋਨ ਕਰਦੇ ਹਾਂ ਕਿ ਅਸੀਂ ਅੰਮ੍ਰਿਤਸਰ ਵਿਆਹ ਜਾਣਾ, ਸਾਨੂੰ ਐਰੋਪਲੇਨ ਭੇਜੋ ਨਾ।
ਐਰੋਪਲੇਨ ਨਾ ਤੇਜ਼ੀ ਚੱਲੂਗਾ। ਬਾਏ।
ਬਾਏ ਬਾਏ ਕਰਦੇ, ਬਾਏ। ਲੈ ਕਰਤਾ ਬਾਏ। ਸਕੂਲ 'ਚ ਛੁੱਟੀ ਸੀ, ਮੈਂ ਇਹਨੂੰ ਸਕੂਲ ਛੱਡਣ ਜਾ ਰਹੀ, ਫਿਰ ਬਾਹਰ ਨਿਕਲੇ ਤੇ ਉਧਰੋਂ ਕਾਕਾ ਆ ਗਿਆ। ਕਾਕਾ ਕਹਿੰਦਾ ਅੱਜ ਤਾਂ ਸਕੂਲ ਦੀ ਛੁੱਟੀ ਹੈ, ਕਹਿੰਦਾ ਸਰਕਾਰੀ ਛੁੱਟੀ ਹੈ, ਸਾਰਿਆਂ ਨੂੰ ਛੁੱਟੀ ਹੈ। ਮੈਂ ਕਿਹਾ ਕਾਹਦੀ ਛੁੱਟੀ ਆ? ਕਹਿੰਦਾ ਛੁੱਟੀ ਆ। ਜਦੋਂ ਇੰਨੇ ਦੇਖੇ ਇਹਦੇ ਸਕੂਲ ਦੇ ਬੱਚੇ ਵੀ ਮੁੜੇ ਆਉਣ। ਮੈਂ ਉਹਨਾਂ ਨੂੰ ਪੁੱਛਿਆ ਕੀ ਹੋ ਗਿਆ? ਕਹਿੰਦੇ ਆਂਟੀ ਅੱਜ ਛੁੱਟੀ ਆ। ਮੈਨੂੰ ਸਮਝ ਨਹੀਂ ਆਉਂਦੀ ਸਕੂਲ ਵਾਲਿਆਂ ਦੀ ਵੀ ਜਦੋਂ ਤੁਹਾਡੇ ਕੋਲੇ ਗਰੁੱਪ ਚੱਲਦਾ ਹੈ ਨਾ, ਗਰੁੱਪ ਦੇ ਵਿੱਚ ਹਰ ਇੱਕ ਮੈਸੇਜ ਪਾਉਂਦੇ ਹੋ, ਵੀ ਤੁਸੀਂ ਛੁੱਟੀ ਦਾ ਮੈਸੇਜ ਤਾਂ ਪਾਓ। ਇੰਨੀ ਔਖੀ ਰਵਾ ਰਵਾ ਕੇ ਮੈਂ ਆਪਣੀ ਕੁੜੀ ਠਾਲੀ ਆ ਸਵੇਰੇ, ਮਸੀਂ ਠਾਲੀ ਵਿਚਾਰੀ। ਆਹ ਟਿਫਨ ਪੈਕ ਕਰਿਆ ਪਿਆ, ਉਹ ਬੈਗ ਪਿਆ, ਹਜੇ ਵਰਦੀ ਖੋਲ੍ਹ ਕੇ ਉਹ ਹੁਣੇ ਧਰ ਕੇ ਆਈ, ਉਹ ਸਾਹਮਣੇ ਪਈ ਆ ਵਰਦੀ। ਨਿਆਣੀ ਨੂੰ ਮੈਂ ਠਾ ਲਿਆ, ਰਵਾ ਰਵਾ ਕੇ ਠਾ ਲਈ ਆ ਵੀ ਬੰਦਾ ਮੈਸੇਜ ਟਾਈਮ ਨਾਲ ਪਾ ਦੇ, ਰਾਤ ਪਾ ਦਿਓ। ਜੇ ਰਾਤ ਨਹੀਂ ਤੁਹਾਨੂੰ ਪਤਾ ਲੱਗਿਆ ਤਾਂ ਸਵੇਰੇ ਪਾ ਦਿਓ ਮੈਸੇਜ। ਆ ਜੋਤ ਨੂੰ ਮੈਂ ਦਿੱਤਾ ਸੀ ਨਾਰੀਅਲ ਪਾਣੀ। ਨਾਰੀਅਲ ਮੈਂ ਪੀਵਾਂ ਚਾਹੇ ਬੱਚੇ ਨੂੰ ਪਿਲਾਵਾਂ, ਮੈਂ ਮਲਾਈ ਵਾਲਾ ਹੀ ਲੈਂਦੀ ਹੁੰਦੀ ਹਾਂ। ਤੇ ਵਿੱਚੋਂ ਨਾਰੀਅਲ ਚੋਂ ਮੈਂ ਮਲਾਈ ਕੱਢੀ ਆ ਹੁਣ। ਨੀਂਦ ਪੁੱਤ ਖਰਾਬ ਹੋ ਗਈ, ਹੁਣ ਮੈਨੂੰ ਵੀ ਦੁੱਖ ਹੋ ਰਿਹਾ। ਆਪਣੇ ਨਾ ਗਲੀ ਦੇ ਵਿੱਚ ਨਾਰੀਅਲ ਪਾਣੀ ਵਾਲੇ ਆਉਂਦੇ ਨੇ, ਬਹੁਤ ਜ਼ਿਆਦਾ ਆਉਂਦੇ ਨੇ, ਪੂਰਾ ਦਿਨ, ਸਵੇਰ ਤੋਂ ਸ਼ੁਰੂ ਹੋ ਜਾਣਾ, ਪੂਰਾ ਦਿਨ ਆਉਂਦੇ ਨੇ।
ਵੱਡਾ ਬੀਜੂ ਹੁੰਦਾ ਸੀਗਾ, ਉਹ ਤਾਂ
ਹਾਂ, ਤੇ ਮੈਂ ਜੋਤੇ ਨੂੰ ਡੇਲੀ ਨਾਰੀਅਲ ਪਾਣੀ ਪਿਲਾਉਣਾ, ਡੇਲੀ ਸਵੇਰੇ ਸੁੱਤੇ ਉੱਠਦੇ ਨੂੰ। ਤੇ ਮਲਾਈ ਕੱਢ ਕੇ ਮੈਂ ਖਾਣੀ, ਪਾਣੀ ਨਹੀਂ ਪਿਲਾਉਣਾ। ਪਰ ਮੈਨੂੰ ਸੁੱਤੇ ਉੱਠਦੇ ਨੂੰ ਪਾਣੀ ਨਹੀਂ ਪਸੰਦ ਗਾ। ਮੈਨੂੰ ਸੁੱਤੇ ਉੱਠਦੇ ਨੂੰ ਸਿੰਪਲ ਪਾਣੀ ਪੀਣਾ ਪਹਿਲਾਂ ਮੈਂ ਫਿਲਟਰ ਤੋਂ ਤਾਜ਼ਾ। ਉਸ ਤੋਂ ਬਾਅਦ ਫਿਰ ਮੈਂ ਚਾਹ ਪੀਣੀ ਆ, ਫਿਰ ਉਸ ਤੋਂ ਬਾਅਦ ਦਿਨੇ ਨਾਰੀਅਲ ਪਾਣੀ ਪੀਊਂਗੀ ਮੈਂ। ਆ ਪਿਆ ਜੋਤੇ ਦਾ ਟਿਫਨ। ਟਿਫਨ ਦਿਖਾਉਂਦੀ ਹਾਂ ਤੁਹਾਨੂੰ ਮੈਂ, ਪੈਕ ਕੀਤਾ ਹੈ ਨਾ, ਹੁਣੇ ਮੈਂ ਬੈਗ ਚੋਂ ਕੱਢਿਆ ਹਜੇ। ਅੱਜ ਸਕੂਲ ਦੇ ਵਿੱਚ ਕੋਈ ਛੁੱਟੀ ਸੀ, ਕਹਿੰਦੇ ਸਰਕਾਰੀ ਛੁੱਟੀ ਆ, ਕਾਹਦੀ ਪਤਾ ਨਹੀਂ। ਠੀਕ ਆ, ਆਲੂ ਗੋਭੀ ਸਬਜ਼ੀ, ਇੱਕ ਪਰੌਂਠਾ। ਉਹ ਮੈਂ ਟਿਫਨ ਪੈਕ ਕੀਤਾ ਪਿਆ, ਹੁਣੇ ਬੈਗ ਚੋਂ ਕੱਢਿਆ। ਇਹ ਆ ਪਾਣੀ ਵਾਲੀ ਬੋਤਲ ਲਾਗੇ ਪਈ ਆ। ਹਾਂ, ਆ ਮੇਰੇ ਜੋਤੇ ਦੀਆਂ ਚੀਜ਼ੀਆਂ ਪਈਆਂ। ਤੇ ਸਕੂਲ ਦੇ ਵਿੱਚ ਸੀਗੀ ਛੁੱਟੀ ਤੇ ਅਸੀਂ ਸਕੂਲ ਛੱਡਣ ਚੱਲੇ ਇੰਨੇ। ਆਪਾਂ ਬਣਾਈ ਆ ਅੱਜ ਮੱਕੀ ਦੀ ਰੋਟੀ, ਨਾਲ ਟਮਾਟਰ ਦੀ ਚਟਣੀ, ਲਾਲ ਮਿਰਚਾਂ ਪਾ ਕੇ ਟਮਾਟਰ ਦੀ ਲਾਲ ਚਟਣੀ। ਲਾਲ ਚਟਣੀ ਨਾਲ ਮੱਕੀ ਦੀ ਰੋਟੀ ਬਹੁਤ ਸਵਾਦ ਲੱਗਦੀ ਆ। ਨਾਲ ਬਣਾਈ ਆਪਾਂ ਲੱਸੀ ਦਹੀਂ ਦੀ। ਇੱਧਰ ਮੇਰੇ ਪੁੱਤ ਦੀ ਰੋਟੀ ਆ, ਪੁੱਤ ਨੇ ਲਿਆ ਅੰਬ ਦਾ ਅਚਾਰ ਤੇ ਪੁੱਤ ਨੂੰ ਚਟਣੀ ਪਸੰਦ ਨਹੀਂ। ਮੱਕੀ ਦੀ ਰੋਟੀ, ਕਣਕ ਦੀ ਰੋਟੀ ਤੇ ਲੱਛਾ ਪਰੌਂਠਾ, ਲੱਛੇ ਪਰੌਂਠੇ ਦਾ ਲੱਛਾ ਲੱਛਾ ਕੀਤਾ ਪਿਆ। ਤੇ ਇੱਥੇ ਰੋਟੀ ਪਈ ਆ। ਆਹ ਜਿਹੜੀ ਕੱਲ੍ਹ ਆਪਾਂ ਨਿਊ ਥਾਲੀ ਲਿਆਂਦੀ ਸੀ ਮੇਲੇ ਚੋਂ, ਮੇਰੇ ਪੁੱਤ ਨੇ, ਦੇਨੀ ਆ, ਮੇਰੇ ਪੁੱਤ ਨੇ ਲਿਆਂਦੀ ਸੀ ਥਾਲੀ ਤੇ ਉਹਦੇ 'ਚ ਅੱਜ ਮੇਰਾ ਪੁੱਤ ਪਹਿਲੀ ਵਾਰ ਰੋਟੀ ਖਾਣ ਲੱਗਾ। ਥਾਲੀ ਸੋਹਣੀ ਭਾਰੀ ਆ, ਟਰੇ ਪੂਰੀ ਮਜ਼ਬੂਤੀ 'ਚ ਆ। ਅੱਛਾ, ਅੱਛਾ, ਦੇਨੀ ਆ, ਦੇਨੀ ਆ, ਦੇਨੀ ਆ। ਲੈ ਮੈਂ ਦੇਨੀ ਆ, ਮੈਂ ਹੁਣੇ ਦੇਨੀ ਆ। ਕਰ। ਆ ਲੈ। ਇਹ ਵੱਡਾ ਵੀਰ ਜੀ ਬਣਾਏ ਹੋਏ ਨੇ, ਯਾਦਵਿੰਦਰ ਬਣਾਇਆ, ਕਹਿੰਦੇ ਮੱਕੀ ਦੀ ਰੋਟੀ ਖਾਣ ਲੱਗੀ ਆ, ਸਭ ਤੋਂ ਪਹਿਲਾਂ ਯਾਦਵਿੰਦਰ ਨੂੰ ਦੇ। ਆ ਦੇਖ, ਪਰੇ ਹੋ, ਮੈਂ ਯਾਦਵਿੰਦਰ ਨੂੰ ਦੇਨੀ ਆ, ਪਾਸੇ ਨੂੰ ਹੋ ਜਾ, ਮੈਨੂੰ ਉੱਠਣ ਦੇ। ਆ ਦੇਖ, ਪਹਿਲਾਂ ਵੱਡੇ ਵੀਰ ਜੀ ਨੂੰ ਰੋਟੀ ਦੇ ਕੇ ਮੈਂ ਫੇਰ ਖਾਊਂਗੀ, ਠੀਕ ਆ? ਲੈ, ਆ ਵਿਚਾਰੇ ਦਾ ਗਰੀਬ ਦਾ ਸਾਰੇ ਮੂੰਹ ਲਿਬੜ ਜਾਣਾ ਚਟਨੀ ਨਾਲ। ਠੀਕ ਆ, ਹੁਣ ਆ ਦੇਖ, ਆਹ ਵਾਲੀ ਬੁਰਕੀ ਮੈਂ ਖਾ ਲਈ, ਠੀਕ ਆ?
ਬੀਜੀ ਕਾ ਜੁੱਤੀ ਵੀ ਖਾ ਲਿਆ।
ਕੋਈ ਵੀ ਚੀਜ਼ ਖਾਣੇ ਨਾ ਅਸੀਂ, ਤਾਂ ਕਹੋਗੇ ਪਹਿਲਾਂ ਯਾਦਵਿੰਦਰ ਨੂੰ ਦਿਓ, ਫਿਰ ਖਾਓ।